ਅੱਜ ਦੀ ਆਪਣੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਜਿੰਨੇ ਵੀ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ ਜੀ। ਨੰਬਰ ਹੈਗਾ ਜੀ ਆਪਣਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਵਟਸਐਪ ਨੰਬਰ ਇਹ, ਉੱਤੇ ਵੀ ਲਿਖਿਆ ਤੁਹਾਨੂੰ ਮਿਲ ਜੂਗਾ ਪੂਰੀ ਵੀਡੀਓ 'ਚ। ਜੇ ਤੁਹਾਡੇ ਕੋਲੇ ਕੋਈ ਵੀ ਗੱਡੀ ਹੈ, ਕੋਈ ਵੀ ਮਸ਼ੀਨਰੀ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਆਏ ਹਾਂ ਅੱਜ, ਹੋਂਡਾ ਦੀ amaze ਆਪਣੇ ਕੋਲੇ ਮਾਲਕ ਨੇ ਭੇਜੀ ਹੋਈ ਹੈ। ਮਾਲਕ ਦਾ ਏਰੀਆ ਹੈਗਾ ਬਠਿੰਡਾ ਤੇ ਗੱਡੀ ਹੈਗੀ ਹੈ ਦੋ ਹਜ਼ਾਰ ਚੌਦਾਂ ਮਾਡਲ ਤੇ ਗੱਡੀ ਦਾ ਜਿਹੜਾ ਓਨਰ ਆਪਾਂ ਨੂੰ ਮਿਲੂਗਾ, ਸੈਕਿੰਡ ਓਨਰ ਮਿਲੂਗਾ ਜੀ। ਜਿੰਨਾ ਕੋਲੇ ਗੱਡੀ ਚੱਲ ਰਹੀ ਹੈ, ਦੂਜੇ ਨਾਮ ਇਹਨਾਂ ਕੋਲੇ ਚੱਲ ਰਹੀ ਹੈ ਜੀ। ਟਾਇਰਾਂ ਦੇ ਵਿੱਚ ਅਲਾਈ ਸੋਹਣੇ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵਧੀਆ ਮਿਲ ਜੂਗੀ, ਸਾਫ਼ ਸੁਥਰੀ। ਗੱਡੀ ਦੀ ਬਾਡੀ ਲਾਈਨ ਆਪਾਂ ਨੂੰ ਵਧੀਆ ਮਿਲੂਗੀ, ਸਾਫ਼ ਸੁਥਰੀ, ਨਾ ਕੋਈ ਧੱਬਾ, ਨਾ ਕੋਈ ਡੈਂਟ, ਨਾ ਕੋਈ ਗਲਾਵਟ, ਵਧੀਆ ਜੀ। ਚੌਦਾਂ ਮਾਡਲ ਗੱਡੀ ਆ ਤੇ ਡਿਮਾਂਡ ਤਿੰਨ ਲੱਖ ਦਸ ਹਜ਼ਾਰ ਰੁਪਿਆ ਇੱਕ ਆਪਣੇ ਕੋਲੇ ਪਹੁੰਚੀ ਹੈ ਜੀ। ਮੌਕੇ ਤੇ ਮਾਲਕ ਨੇ ਕਿਹਾਗਾ ਵੀ ਰੇਟ ਘਟਾਇਆ ਜਾਊਗਾ ਜਿੰਨਾ ਸਾਡੇ ਹੱਥ ਵਿੱਚ ਹੋਊਗਾ। ਤੇ ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ ਤਾਂ ਆ ਕੇ ਘਰੇ ਦੇਖ ਸਕਦਾ। ਚੁਰਾਨਵੇਂ ਛੇ ਸੌ ਬਵੰਜਾ ਤੇ ਨੱਬੇ ਜ਼ੀਰੋ ਬਾਹਠ। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਹੋਂਡਾ ਦੀ ਸਿਟੀ, ਮਾਡਲ ਹੈਗਾ ਜੀ ਗੱਡੀ ਦਾ ਦੋ ਹਜ਼ਾਰ ਗਿਆਰਾਂ ਤੇ ਗੱਡੀ ਦੀ ਬਾਡੀ ਲਾਈਨ ਤੁਹਾਡੇ ਸਾਹਮਣੇ ਹੈ, ਚਾਰੇ ਪਾਸੋਂ ਤੁਹਾਨੂੰ ਫੋਟੋਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਗੱਡੀ ਹੈਗੀ ਆ ਜੀ ਪੰਜਾਬ ਨੰਬਰ ਤੇ ਡਾਕੂਮੈਂਟਸ ਸਾਰੇ ਆਪਾਂ ਨੂੰ ਕੰਪਲੀਟ ਮਿਲਣਗੇ ਤੇ ਗੱਡੀ ਦੀ ਡਿਮਾਂਡ ਅਠਾਨਵੇਂ ਹਜ਼ਾਰ ਰੁਪਿਆ ਰੱਖੀ ਹੋਈ ਹੈ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ, ਅੰਦਰ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ, ਚਲਾਉਣ ਦੇ ਵਿੱਚ ਵੀ ਗੱਡੀ ਪੂਰੀ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗੀ ਜੀ। ਨਾ ਕੋਈ ਬਬਲਿੰਗ ਕਰਦੀ ਹੈ, ਨਾ ਕੋਈ ਆਪਾਂ ਨੂੰ ਕਮੀ ਪੇਸ਼ੀ ਮਿਲਣੀ ਹੈ, ਨਾ ਕੋਈ ਇੰਜਣ ਗੇਅਰ 'ਚ, ਨਾ ਕੋਈ ਆਵਾਜ਼ ਆਉਂਦੀ ਹੈ ਕਿਸੇ ਪਾਸੋਂ। ਵਧੀਆ ਗੱਡੀ ਹੈ ਜੀ, ਸਾਫ ਸੁਥਰੀ, ਸੋਹਣੀ। ਮਾਡਲ ਗਿਆਰਾਂ ਜ਼ਰੂਰ ਆ ਪਰ ਵਧੀਆ ਦੇਖਣ ਨੂੰ ਮਿਲੂਗੀ ਆਪਾਂ ਨੂੰ। ਰੇਟ ਮਾਲਕ ਨੇ ਇੱਕ ਤਰ੍ਹਾਂ ਦਾ ਫਿਕਸ ਜਿਹਾ ਕਿਹਾਗਾ, ਬਾਕੀ ਕਹਿੰਦੇ ਸੀਗੇ ਮਾੜਾ ਮੋਟਾ ਚਲੋ ਕਰ ਲਾਂਗੇ। ਤੇ ਨੰਬਰ ਸਕਰੀਨ ਤੇ ਸੱਤ ਸੌ ਪੂਰਾ ਇਕਾਨਵੇਂ ਇੱਕੀ ਇੱਕ ਸੌ ਪੰਤਾਲੀ। ਗੱਲ ਕਰਾਂਗੇ ਹੋਂਡਾ ਦੀ amaze, ਇੱਕ ਹੋਰ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਦੋ ਹੋਂਡਾ ਦੀਆਂ ਅਮੇਜ਼ਾਂ ਆਪਾਂ ਨੂੰ ਇਸ ਵੀਡੀਓ 'ਚ ਗੱਡੀਆਂ ਮਿਲ ਜਾਣਗੀਆਂ। ਇੱਕ ਤੁਸੀਂ ਪਿੱਛੇ ਦੇਖੀ ਸੀਗੀ, ਇੱਕ ਆ ਗਈ ਸੀ, ਆ ਵੀ ਪੂਰੀ ਸੋਹਣੀ ਗੱਡੀ ਹੈ ਜੀ। ਤੇ ਮਾਡਲ ਦੀ ਗੱਲ ਕਰੀਏ ਤੇਰਾਂ ਬਟਾ ਚੌਦਾਂ ਮਾਡਲ ਗੱਡੀ ਦੇਖਣ ਨੂੰ ਮਿਲੂਗੀ ਆਪਾਂ ਨੂੰ। ਤੇਰਾਂ ਦੇ ਵਿੱਚ ਆਈ ਹੋਈ ਹੈ ਤੇ ਰਜਿਸਟਰ ਹੋਈ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ ਤੇ ਬਰਨਾਲੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲੂਗੀ ਇਹ। ਤੇ ਗੱਡੀ ਦੀ ਜਿਹੜੀ ਡਿਮਾਂਡ ਆਪਾਂ ਨੂੰ ਮਿਲੂਗੀ, ਉਹ ਮਿਲੂਗੀ ਆਪਾਂ ਨੂੰ ਤਿੰਨ ਲੱਖ ਪੱਚੀ ਹਜ਼ਾਰ ਰੁਪਿਆ। ਬਰਨਾਲੇ ਖੜੀ ਆ, ਪੰਜਾਬ ਨੰਬਰ ਦੀ ਆ। ਬਾਕੀ ਅੰਦਰ ਦੀ ਗੱਲ ਕਰੀਏ, ਸੀਟ ਕਵਰ, ਮੈਟ, ਮੈਟਿੰਗ ਤੇ ਸਾਰਾ ਕੁਝ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਨਾ ਕੋਈ ਗੱਡੀ 'ਚ ਕਮੀ ਹੈ, ਨਾ ਕੋਈ ਇੰਜਣ 'ਚ, ਨਾ ਕੋਈ ਚਲਾਉਣ 'ਚ, ਨਾ ਕੋਈ ਸਟਾਰਟਿੰਗ 'ਚ ਕਮੀ ਕੋਈ ਨਹੀਂ। ਪੂਰੀ ਵਧੀਆ ਮਾਲਕ ਨੇ ਗੱਡੀ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਨੱਬੇ ਚਾਰ ਸੌ ਪੰਦਰਾਂ ਤੇ ਪਚੱਤਰ ਦੋ ਸੌ ਪੂਰਾ ਇਹ ਮਾਲਕ ਦਾ ਨੰਬਰ ਹੈ, ਕਰ ਸਕਦੇ ਹੋ ਗੱਲਬਾਤ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਜਰੂਰ ਦੱਸਦੇ ਰਹੋ ਜੀ। ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰ ਦਿਓ ਆਪਣੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਨਵੀਆਂ ਨਵੀਆਂ ਮਸ਼ੀਨਰੀਆਂ ਲੈ ਕੇ ਵੀਡੀਓ 'ਚ ਆਪਾਂ ਡੇਲੀ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਨੂੰ ਪਿੱਛੇ ਵੀ ਦੱਸਿਆ ਸੀਗਾ, ਐਡ ਤੁਸੀਂ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਇੱਕ ਆਪਾਂ ਮਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਜੀ, ਪੰਜਾਬ ਨੰਬਰ ਦੀ ਹੈ ਤੇ ਇਸ ਗੱਡੀ ਦੀ ਪਾਸਿੰਗ ਹਲੇ ਤੱਕ ਪਈ ਆ, ਰੀਨਿਊ ਮਾਲਕ ਨੇ ਕਰਵਾਈ ਸੀਗੀ। ਮਾਲਕ ਨੇ ਗੱਡੀ ਸ਼ੌਂਕ ਨਾਲ ਰੱਖੀ ਹੋਈ ਆ, ਟਾਇਰਾਂ 'ਚ ਅਲਾਈ ਲੱਗੇ ਹੋਏ ਮਿਲ ਜਾਣਗੇ, ਟਾਇਰ ਵਧੀਆ ਮਿਲ ਜਾਣਗੇ। ਬਾਕੀ ਸੱਤਰ ਹਜ਼ਾਰ ਰੁਪਇਆ ਇੱਕ ਡਿਮਾਂਡ ਕਹੀ ਆ ਮਾਲਕ ਨੇ। ਹੁਸ਼ਿਆਰਪੁਰ ਮਾਲਕ ਦਾ ਏਰੀਆ ਗਾ। ਜਿਹਨੂੰ ਗੱਡੀ ਪਸੰਦ ਆਉਂਦੀ ਆ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਘਰੇ ਮਾਲਕ ਦੇ ਤੁਹਾਨੂੰ ਮਿਲੂਗੀ, ਜਾ ਕੇ ਦੇਖ ਸਕਦੇ ਹੋ। ਦੋ ਹਜ਼ਾਰ ਮਾਡਲ ਹੈ ਤੇ ਨੰਬਰ ਸਕਰੀਨ ਤੇ ਆ ਜੀ, ਚੁਰਾਸੀ ਦੋ ਸੌ ਚੁਹੱਤਰ ਤੇ ਬੱਤੀ ਨੌ ਸੌ ਚਾਲੀ। ਤੇ ਗੱਲ ਕਰਾਂਗੇ ਜੀ ਆਪਾਂ ਜੈਨ ਗੱਡੀ ਦੀ। ਇੱਕ ਆਪਣੇ ਕੋਲੇ ਭੇਜੀ ਹੋਈ ਆ ਮਾਲਕ ਨੇ, ਦੋ ਮਾਡਲ ਗੱਡੀ ਇਹ ਤੇ ਸੰਤਾਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਆ। ਸੰਤਾਲੀ ਹਜ਼ਾਰ ਰੁਪਇਆ ਕੋਈ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਕੀਤਾ ਜਾਊਗਾ। ਦੋ ਮਾਡਲ ਹੈ, ਮੰਡੀ ਡੱਬਵਾਲੀ ਘਰੇ ਗੱਡੀ ਤੁਹਾਨੂੰ ਮਿਲੂਗੀ ਇਹ, ਜੇ ਕਿਸੇ ਨੇ ਜਾ ਕੇ ਦੇਖਣੀ ਹੈ ਜੀ ਤੇ ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਜਿਵੇਂ ਵੀ ਤਸੱਲੀ ਤੁਸੀਂ ਕਰਨੀ ਹੈ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਨੰਬਰ ਸਕਰੀਨ ਤੇ ਹੈ ਜੀ, ਅਠਾਨਵੇਂ ਨੌ ਸੌ ਚੌਂਹਠ ਸਤਾਹਠ ਚਾਰ ਸੌ ਤਿਹੱਤਰ ਮਾਲਕ ਦਾ ਨੰਬਰ ਹੈ, ਜਿਨ੍ਹਾਂ ਦੀ ਗੱਡੀ ਹੈ, ਪਰਸਨਲ ਨੰਬਰ ਹੈ ਇਹਨਾਂ ਦਾ, ਤੇ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਹੈ ਵੀਡੀਓ, ਪਸੰਦ ਆਈ ਹੈ, ਜਰੂਰ ਸ਼ੇਅਰ ਕਰ ਦਿਓ ਅੱਗੇ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Tractor Mandi, ਤੇ ਹਰ ਰੋਜ਼ ਆਪਾਂ ਗੱਡੀਆਂ, ਮਸ਼ੀਨਰੀਆਂ, ਘਰ, ਕੋਠੀ, ਮਕਾਨ ਡੇਲੀ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਤੇ ਹਰ ਰੋਜ਼ ਆਪਣੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਮਿਲਦੇ ਹਾਂ ਜੀ ਆਪਾਂ ਨਵੀਂ ਅਗਲੀ ਵੀਡੀਓ 'ਚ, ਇੰਨੇ ਸਾਨੂੰ ਦਿਓ ਜੀ ਇਜਾਜ਼ਤ, ਤੇ ਇੰਨੇ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਦੱਬ ਕੇ।